ਮੇਰੇ ਲਾਗੇ ਇੱਕ ਮਾਂ ਨੇ ਦਵਾਈ ਲਈ, ਗਰੀਬ ਸੀ, ਡਾਕਟਰ ਤੋਂ ਬਿੱਲ ਲੈ ਕੇ ਤੇ ਦਵਾਈ ਦਾ ਬਿੱਲ ਬਣਿਆ ਪੰਜ ਸੌ ਤੇ ਪਝੱਤਰ ਰੁਪਈਏ। ਦਾਸ ਲਾਗੇ ਖੜੋਤਾ ਸੀ ਤੇ ਡਾਕਟਰ ਕਹਿੰਦਾ ਵੀ ਪੰਜ ਸੌ ਪਝੱਤਰ ਰੁਪਈਏ ਬਿੱਲ ਆ, ਤੇ ਉਹ ਵਿਚਾਰੀ ਨੇ ਪਰਸ ਖੋਲਿਆ ਤੇ ਕੱਲੇ ਸੱਤਰ ਰੁਪਈਏ। ਕਹਿੰਦੀ ਕਾਕਾ ਆ ਮੇਰਾ ਪੁੱਤ ਸੱਤਰ ਰੁਪਈਏ ਆ, ਬਾਕੀ ਦਵਾਈ ਕੱਢ ਲੈ, ਇੰਨੀ ਦੇ ਦੇ। ਅੰਦਰੋਂ ਸੱਟ ਵੱਜੀ, ਸਤਿਗੁਰੂ ਅੱਜ ਮੌਕਾ ਮਿਲ ਗਿਆ। ਮੈਂ ਕਿਹਾ ਡਾਕਟਰ ਸਾਹਿਬ ਦਵਾਈ ਨਹੀਂ ਕੱਢਣੀ, ਇਦੋਂ ਡਬਲ ਦਵਾਈ ਇਹਨੂੰ ਮਹੀਨੇ ਦੀ ਦੇ ਦਿਓ, ਜਿਹੜਾ ਗਿਆਰਾਂ ਸੌ ਸੱਤਰ ਬਿੱਲ ਬਣਦਾ ਮੇਰੀ ਝੋਲੀ ਪਾ ਦਿਓ, ਮੇਰੀ ਝੋਲੀ ਪਾ ਦਿਓ, ਮੇਰਾ ਦਸਵੰਧ ਪਿਆ ਵਾ ਡੱਬੀ 'ਚ। ਮਹੀਨੇ ਦਾ ਜੇ ਆਪਾਂ ਪੰਜਾਹ ਹਜ਼ਾਰ ਕਮਾਉਣੇ ਆ ਨਾ, ਤੇ ਉਹਦੇ ਵਿੱਚੋਂ ਆਪਣਾ ਪੰਜ ਹਜ਼ਾਰ ਰੁਪਈਆ ਬਾਬੇ ਨਾਨਕ ਦਾ ਪਿਆ ਵਾ, ਤੇ ਮੈਂ ਇਹਨੂੰ ਦਵਾਈ ਲੈ ਦਾਂ। ਸੱਚ ਜਾਣਿਓ ਉਸ ਮਾਤਾ ਨੇ ਆਖਿਆ ਤੂੰ ਧੰਨ ਹੈ ਪੁੱਤ।